ਲੈ ਕੇ ਹਾਜ਼ਰ ਹਾਂ ਜੀ ਅੱਜ ਦੀ ਵੀਡੀਓ। ਪਰ ਉਸ ਤੋਂ ਪਹਿਲਾਂ ਆਪ ਜੀ ਅੱਗੇ ਗੁਜ਼ਾਰਿਸ਼ ਹੈ ਕਿ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਚੰਗੀ ਲੱਗੀ ਤਾਂ ਲਾਈਕ ਕਰਿਓ, ਸ਼ੇਅਰ ਕਰਿਓ ਤੇ ਕਮੈਂਟ ਕਰਕੇ ਦੱਸਿਓ ਜੀ। ਤਾਂ ਪੇਸ਼ ਹੈ ਮਨਪ੍ਰੀਤ ਸਿੰਘ ਦੀ ਲਿਖੀ ਹੋਈ ਪੰਜਾਬੀ ਕਹਾਣੀ। ਆਪਣੇ ਘਰ ਵਾਲੇ ਕੁਲਦੀਪ ਦੇ ਰੋਜ਼ਾਨਾ ਕੰਮ ਉੱਤੇ ਜਾਣ ਮਗਰੋਂ ਨਾ ਜਾਣੇ ਸਿਮਰਨ ਕਿੱਧਰ ਨੂੰ ਚਲੀ ਜਾਂਦੀ ਸੀ ਤੇ ਫਿਰ ਵਾਪਸੀ ਵੀ ਉਸਨੇ ਸ਼ਾਮ ਨੂੰ ਉਸ ਵਕਤ ਕਰਨੀ ਜਦ ਕੁਲਦੀਪ ਦਾ ਕੰਮ ਤੋਂ ਵਾਪਸ ਆਉਣ ਦਾ ਸਮਾਂ ਹੋ ਜਾਣਾ। ਇਹ ਸਿਲਸਿਲਾ ਪਿਛਲੇ 2 ਮਹੀਨਿਆਂ ਤੋਂ ਲਗਾਤਾਰ ਚੱਲ ਰਿਹਾ ਸੀ, ਜਿਸ ਦੇ ਬਾਰੇ ਕੁਲਦੀਪ ਨੂੰ ਹੁਣ ਤੱਕ ਕੋਈ ਖ਼ਬਰਸਾਰ ਨਹੀਂ ਸੀ। ਲੇਕਿਨ ਜਲਦ ਹੀ ਉਸ ਦਾ ਇਹ ਕੰਮ ਉਸ ਦੇ ਗੁਆਂਢ ਵਿੱਚ ਰਹਿੰਦੀ ਬਖਸ਼ੋ ਤਾਈ ਨੇ ਕਰ ਦਿੱਤਾ, ਜਿਸ ਨੂੰ ਪਹਿਲੇ ਦਿਨ ਤੋਂ ਹੀ ਸਿਮਰਨ ਬਿਲਕੁਲ ਵੀ ਪਸੰਦ ਨਹੀਂ ਸੀ। ਅਸਲ ਵਿੱਚ ਬਖਸ਼ੋ ਆਪਣੇ ਗੁਆਂਢੀ ਕੁਲਦੀਪ ਦਾ ਵਿਆਹ ਆਪਣੇ ਪੇਕੇ ਪਿੰਡ ਵਿੱਚ ਕਰਵਾਉਣਾ ਚਾਹੁੰਦੀ ਸੀ, ਤਾਂ ਕਿ ਕੁਲਦੀਪ ਦੇ ਘਰ ਅਤੇ ਜਾਇਦਾਦ ਉੱਤੇ ਉਹ ਆਪਣਾ ਕਬਜ਼ਾ ਕਰ ਸਕੇ। ਪਰ ਕੁਲਦੀਪ ਨੇ ਉਸ ਦਾ ਇਹ ਮਕਸਦ ਪੂਰਾ ਨਹੀਂ ਹੋਣ ਦਿੱਤਾ ਤੇ ਬਿਨਾਂ ਆਂਢ-ਗੁਆਂਢ ਨੂੰ ਖ਼ਬਰ ਕੀਤੇ ਚੁੱਪਚਾਪ ਆਪਣੀ ਪੱਕੀ ਨੌਕਰੀ ਦੇ ਦਮ ਉੱਤੇ ਇੱਕ ਚੰਗੀ ਪੜ੍ਹੀ-ਲਿਖੀ ਲੜਕੀ ਨੂੰ ਵਿਆਹ ਲਿਆਇਆ। ਸਿਮਰਨ ਬੇਸ਼ੱਕ ਇੱਕ ਪੜ੍ਹੀ-ਲਿਖੀ ਲੜਕੀ ਸੀ, ਪਰ ਸਿਰ 'ਤੇ ਬਾਪ ਦਾ ਸਾਇਆ ਨਾ ਹੋਣ ਕਾਰਨ ਉਸ ਨੂੰ ਆਪਣੀ ਪੂਰੀ ਪੜ੍ਹਾਈ ਦੇ ਖ਼ਤਮ ਹੋਣ ਤੋਂ ਪਹਿਲਾਂ ਹੀ ਕੁਲਦੀਪ ਨਾਲ ਵਿਆਹ ਕਰਵਾਉਣਾ ਪਿਆ। ਇੱਧਰ ਬਖਸ਼ੋ ਨੇ ਰੋਜ਼ ਹੀ ਕੁਲਦੀਪ ਦੇ ਕੰਨ ਭਰਨੇ ਸ਼ੁਰੂ ਕਰ ਦਿੱਤੇ ਕਿ ਉਸ ਦੇ ਜਾਣ ਤੋਂ ਬਾਅਦ ਉਸ ਦੀ ਵਹੁਟੀ ਸਜ-ਧਜ ਕੇ ਰੋਜ਼ ਬਾਹਰ ਨਿਕਲ ਜਾਂਦੀ ਹੈ ਤੇ ਫਿਰ ਸ਼ਾਮ ਨੂੰ ਉਸ ਦੇ ਕੰਮ ਤੋਂ ਵਾਪਸ ਆਉਣ ਤੋਂ ਠੀਕ ਪਹਿਲਾਂ ਘਰ ਮੁੜਦੀ ਹੈ। ਕੁਲਦੀਪ ਨੂੰ ਪਹਿਲਾਂ ਤਾਂ ਬਖਸ਼ੋ ਦੀਆਂ ਇਹਨਾਂ ਗੱਲਾਂ ਉੱਤੇ ਬਿਲਕੁਲ ਵੀ ਯਕੀਨ ਨਹੀਂ ਹੋਇਆ, ਪਰ ਜਦ ਨਿੱਤ ਦਾ ਦਿਮਾਗ ਵਿੱਚ ਜ਼ਹਿਰ ਭਰਿਆ ਜਾਵੇ ਤਾਂ ਅਕਲਮੰਦ ਤੋਂ ਅਕਲਮੰਦ ਬੰਦੇ ਦੀ ਵੀ ਮੱਤ ਉੱਤੇ ਪਰਦਾ ਪੈ ਜਾਂਦਾ ਹੈ। ਸੋ ਇਸੇ ਤਰ੍ਹਾਂ ਬਖਸ਼ੋ ਦੀਆਂ ਗੱਲਾਂ ਵਿੱਚ ਆ ਕੇ ਕੁਲਦੀਪ ਆਪਣੀ ਘਰਵਾਲੀ ਨੂੰ ਇੱਕ ਦਿਨ ਪੁੱਛ ਹੀ ਲੈਂਦਾ ਹੈ ਕਿ ਉਹ ਹਰ ਰੋਜ਼ ਉਸ ਦੇ ਜਾਣ ਤੋਂ ਬਾਅਦ ਕਿੱਥੇ ਤੇ ਕਿਸ ਨੂੰ ਮਿਲਣ ਜਾਂਦੀ ਹੈ। ਸਿਮਰਨ ਨੂੰ ਇਹ ਗੱਲ ਸੁਣ ਕੇ ਬੜੀ ਹੈਰਾਨੀ ਹੁੰਦੀ ਹੈ ਕਿ ਉਸ ਦਾ ਪਤੀ ਕੁਲਦੀਪ ਅਚਾਨਕ ਉਸ ਨੂੰ ਇਹ ਸਵਾਲ ਕਿਉਂ ਪੁੱਛ ਰਿਹਾ ਹੈ, ਲੇਕਿਨ ਫਿਰ ਵੀ ਉਹ ਕੁਲਦੀਪ ਦੇ ਸ਼ੱਕ ਤੋਂ ਬਚਣ ਲਈ ਉਸ ਨੂੰ ਇਹ ਝੂਠ ਬੋਲ ਦਿੰਦੀ ਹੈ ਕਿ ਉਹ ਤਾਂ ਸਾਰਾ ਦਿਨ ਘਰ ਵਿੱਚ ਹੀ ਰਹਿੰਦੀ ਹੈ। ਯਕੀਨਨ ਉਸ ਨੂੰ ਕੋਈ ਭੁਲੇਖਾ ਲੱਗਿਆ ਹੈ। ਪਰ ਮਰਦ ਦੇ ਦਿਲ ਵਿੱਚ ਜੇਕਰ ਇੱਕ ਵਾਰ ਸ਼ੱਕ ਆ ਜਾਵੇ ਤਾਂ ਉਹ ਆਪਣੇ ਸ਼ੱਕ ਨੂੰ ਬਿਨਾਂ ਦੂਰ ਕੀਤੇ ਚੈਨ ਦਾ ਸਾਹ ਨਹੀਂ ਲੈਂਦਾ। ਇਹੀ ਹਾਲਤ ਕੁਲਦੀਪ ਦੀ ਸੀ, ਜੋ ਚਾਹ ਕੇ ਵੀ ਆਪਣੇ ਦਿਲ ਵਿੱਚੋਂ ਸ਼ੱਕ ਨੂੰ ਦੂਰ ਨਹੀਂ ਸੀ ਕਰ ਪਾ ਰਿਹਾ। ਇਸੇ ਚੱਕਰ ਵਿੱਚ ਹੀ ਉਸਨੇ ਆਪਣੇ ਘਰਵਾਲੀ ਦੀ ਮੁਖ਼ਬਰੀ ਕਰਨ ਦਾ ਫੈਸਲਾ ਕੀਤਾ। ਅਗਲੇ ਦਿਨ ਉਹ ਘਰ ਤੋਂ ਕੰਮ ਲਈ ਜਾਣ ਦਾ ਕਹਿ ਕੇ ਪਿੰਡ ਦੇ ਬਾਹਰ ਪੈਂਦੇ ਬੱਸ ਅੱਡੇ ਕੋਲ ਲੁਕ ਗਿਆ, ਜਿੱਥੇ ਤਕਰੀਬਨ ਪੌਣੇ ਕੁ ਘੰਟੇ ਬਾਅਦ, ਜਿਵੇਂ ਕਿ ਬਖਸ਼ੋ ਨੇ ਉਸ ਨੂੰ ਦੱਸਿਆ ਸੀ, ਉਸ ਨੂੰ ਆਪਣੀ ਘਰਵਾਲੀ ਸਿਮਰਨ ਆਉਂਦੀ ਦਿਸੀ। ਸਿਮਰਨ ਨੂੰ ਤੁਰੀ ਆਉਂਦੀ ਵੇਖ ਪਹਿਲਾਂ ਤਾਂ ਕੁਲਦੀਪ ਨੂੰ ਕਾਫ਼ੀ ਗੁੱਸਾ ਆਇਆ। ਉਸ ਦਾ ਮਨ ਕੀਤਾ ਕਿ ਉਹ ਹੁਣੇ ਸਿਮਰਨ ਦੇ ਅੱਗੇ ਆ ਕੇ ਪੁੱਛੇ ਕਿ ਉਹ ਇੰਨਾ ਸਜ-ਧਜ ਕੇ ਆਪਣੇ ਕਿਸ ਆਸ਼ਿਕ ਨੂੰ ਮਿਲਣ ਜਾ ਰਹੀ ਹੈ। ਲੇਕਿਨ ਫਿਰ ਕੁਲਦੀਪ ਨੇ ਕਿਸੇ ਤਰ੍ਹਾਂ ਆਪਣੇ ਆਪ ਨੂੰ ਰੋਕੀ ਰੱਖਿਆ ਤਾਂ ਕਿ ਉਹ ਸਿਮਰਨ ਨੂੰ ਆਪਣੇ ਆਸ਼ਿਕ ਨਾਲ ਮਿਲਦਿਆਂ ਹੋਇਆਂ ਰੰਗੇ ਹੱਥੀਂ ਫੜ ਸਕੇ। ਕੁਲਦੀਪ ਉਸੇ ਤਰ੍ਹਾਂ ਹੀ ਇੱਕ ਜਗ੍ਹਾ ਛਿਪਿਆ ਰਿਹਾ, ਜਦ ਤੱਕ ਸਿਮਰਨ ਸ਼ਹਿਰ ਨੂੰ ਜਾਣ ਵਾਲੀ ਬੱਸ ਵਿੱਚ ਨਹੀਂ ਬੈਠ ਗਈ। ਫਿਰ ਜਿਵੇਂ ਹੀ ਸਿਮਰਨ ਬੱਸ ਵਿੱਚ ਬੈਠੀ ਤਾਂ ਕੁਲਦੀਪ ਨੇ ਆਪਣਾ ਸਕੂਟਰ ਸਟਾਰਟ ਕਰ ਲਿਆ। ਪਰ ਜਦ ਉਹ ਆਪਣੇ ਸਕੂਟਰ ਨੂੰ ਪਹਿਲੇ ਗੇਅਰ ਵਿੱਚ ਪਾ ਕੇ ਤੋਰਨ ਲੱਗਿਆ ਤਾਂ ਅਚਾਨਕ ਸਕੂਟਰ ਦੇ ਕਲੱਚ ਵਾਲੀ ਤਾਰ ਟੁੱਟ ਗਈ, ਜਿਸ ਨਾਲ ਸਕੂਟਰ ਝਟਕਾ ਮਾਰ ਕੇ ਬੰਦ ਹੋ ਗਿਆ। ਬਸ ਫਿਰ ਕੀ ਸੀ, ਇੱਧਰ ਕੁਲਦੀਪ ਲਗਾਤਾਰ ਸਕੂਟਰ ਨੂੰ ਤੋਰਨ ਦੀਆਂ ਨਾਕਾਮ ਕੋਸ਼ਿਸ਼ਾਂ ਕਰਦਾ ਰਿਹਾ ਤੇ ਉੱਧਰ ਉਸ ਦੀਆਂ ਅੱਖਾਂ ਦੇ ਸਾਹਮਣੇ ਹੀ ਹੌਲੀ-ਹੌਲੀ ਬੱਸ ਉਸ ਤੋਂ ਦੂਰ ਨਿਕਲ ਗਈ। ਸ਼ਾਮ ਨੂੰ ਜਦ ਸਿਮਰਨ ਵਾਪਸ ਆਈ ਤਾਂ ਕੁਲਦੀਪ ਨੂੰ ਘਰ ਵਿੱਚ ਦੇਖ ਕੇ ਉਸ ਨੂੰ ਬਹੁਤ ਹੈਰਾਨੀ ਹੋਈ। ਉਸਨੇ ਹਾਲੇ ਕੁਲਦੀਪ ਕੋਲ ਆ ਕੇ "ਤੁਸੀਂ" ਸ਼ਬਦ ਹੀ ਬੋਲਿਆ ਸੀ ਕਿ ਕੁਲਦੀਪ ਨੇ ਗੁੱਸੇ ਵਿੱਚ ਆਪਣੀ ਜਗ੍ਹਾ ਤੋਂ ਉੱਠਦਿਆਂ ਖਿੱਚ ਕੇ ਉਸਦੇ ਇੱਕ ਥੱਪੜ ਮਾਰ ਦਿੱਤਾ, ਜਿਸ ਦੀ ਮਾਰ ਨਾ ਝੱਲਦੀ ਹੋਈ ਸਿਮਰਨ ਜ਼ਮੀਨ ਉੱਤੇ ਡਿੱਗ ਪਈ। ਬਸ ਫਿਰ ਉਸ ਤੋਂ ਬਾਅਦ ਕੁਲਦੀਪ ਨੇ ਬਿਨਾਂ ਸੱਚਾਈ ਜਾਣੇ ਸਿਮਰਨ ਨੂੰ ਬਹੁਤ ਬੁਰੀ ਤਰ੍ਹਾਂ ਕੁੱਟਣਾ ਸ਼ੁਰੂ ਕਰ ਦਿੱਤਾ ਤੇ ਅਖੀਰ ਵਿੱਚ ਜਦ ਉਹ ਉਸ ਨੂੰ ਕੁੱਟ ਕੇ ਥੱਕ ਗਿਆ ਤਾਂ ਸਿਮਰਨ ਨੂੰ ਉਸਦੇ ਵਾਲਾਂ ਤੋਂ ਫੜ ਕੇ ਪੁੱਛਣ ਲੱਗਾ, "ਹੁਣ ਦੱਸ ਕੁੱਤੀਏ, ਆਪਣੇ ਕਿਸ ਖਸਮ ਨੂੰ ਮਿਲ ਕੇ ਆਈ ਹੈਂ? ਜੇ ਝੂਠ ਬੋਲੀ ਤਾਂ ਇਸੇ ਵਕਤ ਤੈਨੂੰ ਜਾਨੋਂ ਮਾਰ ਦਿਆਂਗਾ। ਭੌਂਕ ਜਲਦੀ, ਜਿਸ ਕੋਲ ਆਪਣਾ ਮੂੰਹ ਕਾਲਾ ਕਰਵਾ ਕੇ ਆਈ ਹੈਂ।" ਬੁਰੀ ਤਰ੍ਹਾਂ ਕੁੱਟ ਖਾਣ ਤੋਂ ਬਾਅਦ ਸਿਮਰਨ ਬਿਨਾਂ ਕੋਈ ਜਵਾਬ ਦਿੱਤਿਆਂ ਬੇਹੋਸ਼ ਹੋ ਗਈ ਤੇ ਫਿਰ ਅਗਲੀ ਸਵੇਰ ਜਦ ਉਸ ਨੂੰ ਹੋਸ਼ ਆਈ ਤਾਂ ਉਹ ਉਸੇ ਹਾਲਤ ਵਿੱਚ ਹੀ ਫਰਸ਼ ਉੱਤੇ ਲੇਟੀ ਹੋਈ ਸੀ। ਉਸ ਦੇ ਨੱਕ ਵਿੱਚੋਂ ਨਿਕਲਿਆ ਖੂਨ ਜ਼ਮੀਨ ਉੱਤੇ ਜੰਮ ਚੁੱਕਾ ਸੀ। ਉਸ ਦੇ ਜ਼ਾਲਿਮ ਪਤੀ ਨੇ ਉਸ ਨੂੰ ਪਾਣੀ ਤੱਕ ਵੀ ਨਹੀਂ ਪਿਲਾਇਆ ਸੀ। ਇਸ ਲਈ ਉਹ ਖੁਦ ਹੀ ਇਸੇ ਤਰ੍ਹਾਂ ਲੜਖੜਾਉਂਦੀ ਹੋਈ ਰਸੋਈ ਤੱਕ ਗਈ ਅਤੇ ਉੱਥੇ ਇੱਕ ਗਲਾਸ ਪਾਣੀ ਦਾ ਪੀ ਕੇ ਫਿਰ ਸਿੱਧਾ ਬਾਥਰੂਮ ਅੰਦਰ ਵੜ ਗਈ। ਬਾਥਰੂਮ ਅੰਦਰ ਉਸ ਨੇ ਫੁਹਾਰੇ ਨੂੰ ਚਲਾ ਲਿਆ ਤੇ ਬੇਸੁੱਧ ਹੋ ਕੇ ਕਾਫ਼ੀ ਦੇਰ ਤੱਕ ਫੁਹਾਰੇ ਦੇ ਹੇਠਾਂ ਖੜ੍ਹੀ ਰਹੀ। ਉਸ ਨੂੰ ਉਦੋਂ ਹੋਸ਼ ਆਇਆ ਜਦ ਉਸ ਦੇ ਘਰ ਵਾਲੇ ਨੇ ਬੜੀ ਜ਼ੋਰ ਨਾਲ ਬਾਥਰੂਮ ਦਾ ਦਰਵਾਜ਼ਾ ਖੜਕਾਇਆ। ਫਿਰ ਜਲਦੀ ਹੀ ਉਸ ਨੇ ਆਪਣੇ ਕੱਪੜਿਆਂ ਨੂੰ ਬਦਲਿਆ ਤੇ ਚੁੱਪਚਾਪ ਕੁਲਦੀਪ ਵੱਲ ਵੇਖੇ ਬਿਨਾਂ ਬਾਹਰ ਆ ਗਈ।
ਲੇਕਿਨ ਕੁਲਦੀਪ ਦੇ ਚਿਹਰੇ ਉੱਤੇ ਹੁਣ ਵੀ ਉਹੀ ਕੱਲ੍ਹ ਸ਼ਾਮ ਵਾਲਾ ਗੁੱਸਾ ਸੀ। ਉਹ ਇੱਕਦਮ ਸਿਮਰਨ ਦੇ ਕੋਲ ਆ ਕੇ ਬੋਲਿਆ, "ਜਲਦੀ-ਜਲਦੀ ਤਿਆਰ ਹੋ ਜਾ, ਫਿਰ ਤੇਰੇ ਕੱਲ੍ਹ ਵਾਲੇ ਆਸ਼ਿਕ ਨੂੰ ਮਿਲਣ ਜਾਣਾ ਹੈ ਆਪਾਂ।" ਇੰਨਾ ਕਹਿ ਕੇ ਕੁਲਦੀਪ ਖੁਦ ਬਾਥਰੂਮ ਅੰਦਰ ਚਲਾ ਗਿਆ। ਇੰਨਾ ਸਭ ਕੁਝ ਹੋਣ ਦੇ ਬਾਵਜੂਦ ਵੀ ਸਿਮਰਨ ਚੁੱਪਚਾਪ ਕੁਲਦੀਪ ਲਈ ਖਾਣਾ ਬਣਾਉਣ ਲੱਗੀ ਤੇ ਉਸ ਨੂੰ ਖਾਣਾ ਖਵਾਉਣ ਮਗਰੋਂ ਜਦ ਭੁੱਖੀ ਹੀ ਉਸ ਦੇ ਨਾਲ ਚੱਲ ਪਈ। ਰਸਤੇ ਵਿੱਚ ਕੁਲਦੀਪ ਨੇ ਬਹੁਤ ਸਾਰੇ ਬੇਹੂਦਾ ਸਵਾਲ ਪੁੱਛੇ, ਜਦਕਿ ਸਿਮਰਨ ਸਿਰਫ ਉਸ ਨੂੰ ਰਸਤੇ ਵਿੱਚ ਆਉਣ ਵਾਲੇ ਮੋੜਾਂ ਬਾਰੇ ਹੀ ਦੱਸ ਰਹੀ ਸੀ। ਅਖੀਰ ਉਹ ਇੱਕ ਅਨਾਥ ਆਸ਼ਰਮ ਦੇ ਸਾਹਮਣੇ ਪਹੁੰਚੀ, ਜਿਸ ਨੂੰ ਦੇਖ ਕੇ ਕੁਲਦੀਪ ਨੇ ਹੈਰਾਨ ਹੁੰਦਿਆਂ ਪੁੱਛਿਆ, "ਇਹ ਤੂੰ ਮੈਨੂੰ ਕਿੱਥੇ ਲੈ ਆਈ ਹੈਂ? ਮੈਂ ਤੈਨੂੰ ਜਿੱਥੇ ਲੈ ਕੇ ਜਾਣ ਲਈ ਕਿਹਾ ਸੀ, ਚੁੱਪਚਾਪ ਉੱਥੇ ਲੈ ਕੇ ਚੱਲ।" ਇੰਨਾ ਕਹਿ ਕੇ ਕੁਲਦੀਪ ਨੇ ਸਕੂਟਰ ਨੂੰ ਪਿੱਛੇ ਮੋੜਨ ਦੀ ਕੋਸ਼ਿਸ਼ ਕੀਤੀ, ਪਰ ਉਸਦੇ ਸਕੂਟਰ ਨੂੰ ਮੁੜਨ ਤੋਂ ਪਹਿਲਾਂ ਹੀ ਸਿਮਰਨ ਹੇਠਾਂ ਉਤਰ ਚੁੱਕੀ ਸੀ। ਕੱਲ੍ਹ ਸ਼ਾਮ ਤੋਂ ਚੁੱਪਚਾਪ ਆਪਣੇ ਪਤੀ ਦਾ ਤਸ਼ੱਦਦ ਝੱਲਦੀ ਆਖਰਕਾਰ ਸਿਮਰਨ ਬੋਲਦੀ ਹੈ, "ਮੈਂ ਜਿੱਥੇ ਮੈਂ ਰੋਜ਼ ਆਉਂਦੀ ਹਾਂ, ਉੱਥੇ ਹੀ ਲੈ ਕੇ ਆਈ ਹਾਂ ਤੁਹਾਨੂੰ। ਆ ਜਾਓ, ਮਿਲ ਲਵੋ ਤੁਸੀਂ ਵੀ ਅੰਦਰ ਆ ਕੇ।" ਕੁਲਦੀਪ ਨੂੰ ਆਉਣ ਦਾ ਕਹਿ ਕੇ ਸਿਮਰਨ ਅੰਦਰ ਚਲੀ ਗਈ। ਕੁਲਦੀਪ ਵੀ ਫਟਾਫਟ ਸਕੂਟਰ ਨੂੰ ਸਟੈਂਡ ਉੱਤੇ ਲਗਾ ਦਿੰਦਾ ਹੈ ਤੇ ਸਿਮਰਨ ਦੇ ਨਾਲ ਹੀ ਉਸ ਅਨਾਥ ਆਸ਼ਰਮ ਦੇ ਅੰਦਰ ਚਲਾ ਜਾਂਦਾ ਹੈ। ਉਹ ਦੋਨੋਂ ਜਦ ਅੰਦਰ ਪਹੁੰਚੇ ਤਾਂ ਦਫ਼ਤਰ ਦੇ ਕਰਮਚਾਰੀਆਂ ਨੇ ਬੜੇ ਹੀ ਅਦਬ ਨਾਲ ਸਿਮਰਨ ਅਤੇ ਕੁਲਦੀਪ ਨੂੰ ਸਤਿ ਸ੍ਰੀ ਅਕਾਲ ਬੁਲਾਈ ਤੇ ਉਹਨਾਂ ਵਿੱਚੋਂ ਇੱਕ ਕਰਮਚਾਰੀ ਸਿਮਰਨ ਦਾ ਨਾਮ ਪੁਕਾਰਦਾ ਬੋਲਿਆ, "ਆਜੋ ਸਿਮਰਨ ਜੀ, ਉਹ ਦੋਨੋਂ ਕਦੋਂ ਦਾ ਤੁਹਾਡਾ ਇੰਤਜ਼ਾਰ ਕਰ ਰਹੇ ਹਨ। ਅਸੀਂ ਉਹਨਾਂ ਨੂੰ ਖਾਣਾ ਵੀ ਦੇਣਾ ਚਾਹਿਆ, ਪਰ ਉਹ ਕਹਿੰਦੇ ਨੇ ਕਿ ਅਸੀਂ ਆਪਣੀ ਧੀ ਦੇ ਹੱਥਾਂ ਦਾ ਹੀ ਬਣਿਆ ਹੋਇਆ ਖਾਣਾ ਖਾਵਾਂਗੇ।" ਕੁਲਦੀਪ ਇਹ ਸਭ ਸੁਣ ਕੇ ਕਾਫੀ ਹੈਰਾਨ ਸੀ, ਜਦਕਿ ਸਿਮਰਨ ਮੁਸਕਰਾਉਂਦੀ ਹੋਈ ਉਸ ਨੂੰ ਬੋਲਦੀ ਹੈ, "ਆ ਜਾਓ, ਮੈਂ ਤੁਹਾਨੂੰ ਵੀ ਉਹਨਾਂ ਨਾਲ ਮਿਲਾਉਂਦੀ ਹਾਂ, ਜਿਨ੍ਹਾਂ ਬਾਰੇ ਤੁਸੀਂ ਮੈਨੂੰ ਕੱਲ੍ਹ ਸ਼ਾਮ ਤੋਂ ਹੀ ਪੁੱਛ ਰਹੇ ਹੋ।" ਸਿਮਰਨ ਫਿਰ ਇੱਕ ਕਮਰੇ ਦੇ ਅੰਦਰ ਚਲੀ ਜਾਂਦੀ ਹੈ। ਸੱਚ ਜਾਣਨ ਆਇਆ ਕੁਲਦੀਪ ਵੀ ਸਿਮਰਨ ਦੇ ਪਿੱਛੇ-ਪਿੱਛੇ ਉਸ ਕਮਰੇ ਅੰਦਰ ਦਾਖਲ ਹੁੰਦਾ ਹੈ, ਪਰ ਅਚਾਨਕ ਉਸਦੇ ਪੈਰਾਂ ਥੱਲਿਓਂ ਜ਼ਮੀਨ ਖਿਸਕ ਗਈ ਜਦ ਉਸ ਨੇ ਸਿਮਰਨ ਨਾਲ ਖੜ੍ਹੇ ਆਪਣੇ ਬਜ਼ੁਰਗ ਮਾਂ-ਬਾਪ ਨੂੰ ਦੇਖਿਆ, ਜਿਨ੍ਹਾਂ ਨੂੰ ਆਪਣੇ ਵਿਆਹ ਤੋਂ ਚੰਦ ਮਹੀਨੇ ਬਾਅਦ ਹੀ ਉਸ ਨੇ ਜ਼ਮੀਨ ਜਾਇਦਾਦ ਦੇ ਲਾਲਚ ਵਿੱਚ ਘਰੋਂ ਕੱਢ ਦਿੱਤਾ ਸੀ। ਸਦਾ ਆਪਣੀ ਚਲਾਉਣ ਵਾਲਾ ਕੁਲਦੀਪ ਅੱਜ ਬਿਲਕੁਲ ਚੁੱਪ ਸੀ, ਜਦਕਿ ਸਿਮਰਨ ਉਸ ਨੂੰ ਖੁਸ਼ ਹੋ ਕੇ ਕਹਿੰਦੀ ਹੈ, "ਚੰਗਾ ਹੋਇਆ ਤੁਸੀਂ ਖੁਦ ਹੀ ਮੈਨੂੰ ਇੱਥੇ ਆਉਣ ਲਈ ਮਜਬੂਰ ਕਰ ਦਿੱਤਾ, ਵਰਨਾ ਮੈਂ ਸ਼ਾਇਦ ਤੁਹਾਡੇ ਗੁੱਸੇ ਦੇ ਡਰ ਨਾਲ ਕਦੇ ਤੁਹਾਨੂੰ ਇਹ ਦੱਸ ਨਾ ਪਾਉਂਦੀ ਕਿ ਮੈਂ ਰੋਜ਼ ਤੁਹਾਡੇ ਮਾਂ-ਬਾਪ ਲਈ ਰੋਟੀ ਲੈ ਕੇ ਆਉਂਦੀ ਹਾਂ।" ਸਿਮਰਨ ਦੀ ਗੱਲ ਸੁਣ ਕੇ ਸ਼ਰਮ ਨਾਲ ਆਪਣੇ ਸਿਰ ਨੂੰ ਨੀਵਾਂ ਕੀਤਿਆਂ ਕੁਲਦੀਪ ਨੂੰ ਆਪਣੀਆਂ ਕਰਨੀਆਂ ਉੱਤੇ ਕਾਫੀ ਪਛਤਾਵਾ ਹੋ ਰਿਹਾ ਸੀ।